ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਬਣਾਉਣ ਪਹੁੰਚੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਐਚਐਫ ਬੈੜ ਤਾਜੀ ਸੂਈ ਵੀ ਇਹ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 97796 ਜੀ 21161 ਜੀ।
97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਤੇ ਜਿਹੜੀ ਆਪਾਂ ਵੈੜ ਦੇਖੀ ਹੈ ਨਾ ਬਾਈ ਜੀ, ਸੂਆ ਕਿਹੜਾ ਸੂਈ ਹੈ?
ਪਲੂਣ ਸੂਈ ਹੈ ਜੀ ਵੱਛੀ ਇਹ।
ਠੀਕ ਹੈ।
ਤੇ ਮੂੰਹੋਂ ਚਾਰ ਦੰਦ ਆ ਜੀ ਓਰੀਜਨਲ।
ਮੂੰਹੋਂ ਚਾਰ ਦੰਦ, ਪਹਿਲਾ ਸੂਆ, ਵੱਡੀ ਬੁੱਢੀ ਬਹੁਤ ਆ ਹਨਾ।
ਫੁੱਲ ਸਾਈਜ਼ ਦੀ ਹੈ ਜੀ, ਫੁੱਲ ਬਰੀਡਰ ਆ, ਹਾਈ ਬਰੀਡ ਦੇ ਵਿੱਚ ਕੁਆਲਿਟੀਆਂ ਦੇ ਵਿੱਚ ਆਉਂਦੀ ਹੈ ਜੀ।
ਤੇ ਮਗਰ ਆ ਗਿਆ ਬੱਚਾ ਮੇਲ ਕਾਫ ਹਨਾ।
ਬੱਚਾ ਮੇਲ ਦਿੱਤਾ ਜੀ।
ਨਾੜੂਆ ਨਾਲ ਆ, ਸੂਈ ਨੂੰ ਟਾਈਮ?
ਕੱਲ ਦੀ ਸੂਈ ਹੈ ਜਮਾ ਤਾਜੀ।
ਠੀਕ ਹੈ, ਜੇਰ ਜੁਰ?
ਜੇ ਵਗੈਰਾ ਡਾਣਾ ਜੀ।
ਠੀਕ ਹੈ, ਕੀ ਇਹਦੀ ਦੁੱਧ ਦੀ ਸਟਾਰਟਿੰਗ ਹੈ ਇਹਦੀ?
ਇਹਦੀ 20 ਕਿਲੋ ਤੋਂ ਬਾਹਲਾ ਬਾਹਰ ਹੈ ਜੀ ਹੁਣ।
ਠੀਕ ਹੈ, ਕਹਿਣ ਦਾ ਭਾਵ
ਹੁਣ 10 ਕਿਲੋ ਇਹਦੀਆਂ ਤਿੰਨ ਚਵਾਈਆਂ ਹੋਈਆਂ ਨੇ, 10 ਕਿਲੋ ਤੋਂ ਬਾਹਰ ਹੁੰਦਾ ਜੀ।
ਠੀਕ ਹੈ, 10 ਕਿਲੋ ਤੋਂ ਬਾਹਰ ਹੁੰਦਾ।
ਹਾਂਜੀ ਹਾਂ।
ਕੱਲ ਸਵੇਰੇ ਚਵਾਈ ਹੋ ਗਈ, ਸ਼ਾਮ ਨੂੰ ਹੋ ਗਈ ਤੇ ਅੱਜ ਸਵੇਰੇ ਹੋ ਗਈ, ਹੁਣ ਚੌਥੀ ਚਵਾਈ ਹੋਣੀ ਆ।
ਹਾਂਜੀ ਹਾਂ। ਹਾਂਜੀ ਹਾਂ।
ਤੇ ਲੇਵੇ ਦੀ ਬੜੀ ਸਾਫ ਸੁਥਰੀ ਆ।
ਹਾਂਜੀ ਹਾਂ।
ਸੋ ਇੱਕ ਚੀਜ਼ ਆਪਾਂ ਦਿਖਾ ਦਈਏ, ਗਿੱਠ ਲੇਵਾ ਬਾਹਰ ਆ, ਦੇਖੋ ਲੱਤਾਂ ਤੋਂ ਗਿੱਠ ਲੇਵਾ,
ਇਹਨੂੰ ਕਹਿੰਦੇ ਜੀ ਗਿੱਠ ਲੇਵਾ ਬਾਹਰ, ਚਾਹੇ ਬੰਦਾ ਆ ਕੇ ਆਪਣੇ ਕੋਲੇ ਦੇਖ ਲਿਆ ਆ ਕੇ।
ਗਿੱਠ ਹੀ ਅੰਦਰ ਨੂੰ ਆ ਤੇ ਗਿੱਠ ਹੀ ਬਾਹਰ ਨੂੰ ਆ, ਕੰਪੈਕਟ ਹਵਾਨਾ ਜਮਾ ਹਨਾ।
ਗਿੱਠ ਹੀ ਅੰਦਰ ਨੂੰ ਆ, ਗਿੱਠ ਹੀ ਬਾਹਰ ਨੂੰ ਆ। ਹਾਂਜੀ ਹਾਂ, ਫੁੱਲ
ਕਹਿੰਦਾ ਮੈਂ ਚਾਹੇ ਇਹ ਲੇਵਾ ਸਾਈਡਾਂ ਨੂੰ ਖੋਲੀ ਚੱਲੂ, ਥੱਲੇ ਨੂੰ ਨਹੀਂ ਲਮਕਾਉਂਦੀ।
ਬਹੁਤ ਚੰਗੇ ਫਾਰਮ ਦੀ ਆ ਸਾਈਡਾਂ ਨੂੰ ਹਜੇ ਤਾਂ ਜਦੋਂ ਇਹ ਭਲਾ ਭੁਲਾ ਚੋਂ ਬਾਹਰ ਹੋ ਗਿਆ, ਐਨ ਕੱਟ ਵਾਲਾ ਅਡਰ ਬਣਾ ਲਓ ਜੀ ਜਮਾ।
ਠੀਕ ਹੈ, ਇਹਦੀ ਆਪਾਂ ਕਪੈਸਿਟੀ ਦੁੱਧ ਵਾਲੀ ਕਿੰਨੀ ਕੁ ਮੰਨ ਸਕਦੇ ਹਾਂ?
ਵੀਰੇ 40 ਕਿਲੋ ਦੁੱਧ ਬੜੇ ਆਰਾਮਦਾਰੀ ਦੇ ਨਾਲ ਦੇ ਦੇਣਾ ਜੀ ਇਹਨੇ।
ਠੀਕ ਹੈ, 40 ਕਿਲੋ।
ਹਾਂ, 40 ਤੋਂ ਬਾਹਰ ਬਾਹਰ ਦਊ, ਘੱਟ ਘੱਟ ਮੰਨ ਕੇ ਨਾ ਲਵੇ ਅਗਲਾ।
ਬਾਕੀ ਜਿਹੜਾ ਆਪਾਂ ਇਹ ਰੰਗ ਦੇਖੇ, ਇਹ ਰੰਗ ਬਹੁਤ ਘੱਟ ਆਉਂਦਾ ਹਨਾ।
ਬੱਚੇ ਬੁੱਚੇ ਲੈਣੇ ਹੋਣ ਇਹੋ ਜੀ ਵੱਛੀ ਦੇ ਜੀ, ਕਿਆ ਬਾਤਾਂ ਨੇ।
ਠੀਕ ਹੈ, ਤੋਰੀਂ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਫਿਟਿੰਗ ਵਾਲਾ ਲੇਵਾ ਜਮਾ, ਕੋਈ ਵੀਰ ਛੋਟੀ ਨਾ ਮੰਨੇ, ਫੁੱਲ ਕੱਦ ਕਾਠ ਦੇ ਵਿੱਚ ਆ। ਤੇ ਲੈਗ ਸਕੋਰ ਵਗੈਰਾ ਥੱਲੇ ਦੇਖ, ਉੱਪਰ ਤੋਂ ਲੈ ਕੇ ਥੱਲੇ ਤੱਕ ਬੈੜ ਪੂਰੀ ਸਟਰੇਟ ਆ। ਜਿਹੜੇ ਵੀਰੇ ਕਿ
ਐ ਲੱਤਾਂ ਲੁੱਤਾਂ ਦੀ ਬਹੁਤ ਸਿੱਧੀ ਹੈ, ਨਜਾਇਜ਼ ਸਿੱਧੀ ਹੈ, ਮੂੰਹ ਮਾਂ ਦੀ ਬੜੀ ਸੁਨੱਖੀ ਹੈ ਜੀ।
ਬਾਕੀ ਕੱਦ ਬਹੁਤ ਜ਼ਿਆਦਾ ਆ ਗਿਆ ਨਾ।
ਅੱਜ ਦੀ ਘੜੀ ਇਹਦੀਆਂ ਪੰਜੇ ਘਿਓ ਚ ਨੇ ਆਈ ਮੰਨ ਲਓ ਯਾਰ।
ਠੀਕ ਆ, ਪੂਰੀ ਬਰੀਡਿੰਗ ਵਾਲੀ ਬੈੜ ਆ ਜਮਾ।
ਹਾਂ, ਫੁੱਲ ਬਰੀਡ ਵਾਲੀ ਆ, ਲੇਵਾ ਨਹੀਂ ਤੋੜਦੀ ਦੱਸ ਤੂੰ ਇਸ ਚੋਲੇ ਬੰਦਾ।
ਕਹਿੰਦਾ ਭਾ ਵੀ ਜੱਟ ਸੌਦਾ 34 35 ਚੱਲਣ ਵਾਲੇ ਤਾਂ ਹੈਗੀ ਆ।
ਵੀਰੇ 40 ਕਿਲੋ ਦੁੱਧ ਦਊਗੀ, 40।
ਠੀਕ ਹੈ, ਵੀ ਚੰਗੀ ਕੇਅਰ ਵਾਲਾ ਬਰੀਡ ਵਾਲਾ ਸਾਹਮਣੇ ਵਾਲਾ ਹੋਇਆ ਬੰਦਾ ਸ਼ੌਂਕ ਵਾਲਾ ਤਾਂ 40 ਕਿਲੋ ਵਿੱਚ।
ਹਾਂ ਹਾਂ,
ਲੇਵਾ ਦੇਖੋ ਜਮਾ, ਕਿਆ ਬਾਤ ਆ। ਬੈਕ ਸਾਈਡ ਤੇ ਗਿੱਠ ਬਾਹਰ ਨੂੰ ਤੇ ਮੂਹਰ ਨੂੰ ਡੇਢ ਗੱਠ, ਕਹਿਣ ਦੀ ਗੱਲ ਨਹੀਂ, ਚਾਹੇ ਵੀਰ ਆ ਕੇ ਮਿਲ ਲੇ। ਸੋ ਆਹ ਚੀਜ਼ ਦੇਖੋ ਜਮਾ ਕੋਲੇ ਆ ਕੇ, ਤੇ ਵੱਡੀ ਵੁੱਡੀ ਪੂਰੀ ਫੁੱਲ ਆ। ਤੇ ਰੇਟ ਬਾਜ਼ਾਰ ਜਿਹਦਾ ਕੀ ਹੋਊਗਾ?
ਹਜੇ ਤਾਂ ਜਿੱਦੇ 15 ਦਿਨ ਹੋ ਗਏ ਨਾ ਸੂਈ ਨੂੰ, ਉਹਦੇ ਦੇਖਣ ਲਾਇਕ ਚੀਜ਼ ਬਣਨਾ ਇਹਨੇ, ਆਹ ਚੀਜ਼ ਹੀ ਚੱਕ ਜਾਣੀ ਹੈ ਇੱਥੇ, ਮੰਨ ਕੇ ਚੱਲ ਕੱਟ ਬਣਾ ਲੈਣਾ ਆਪਦਾ।
ਹਾਂਜੀ, ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ, ਹੋਊਗਾ ਜਾਇਜ਼ ਜੀ।
ਠੀਕ ਹੈ, ਰੇਟ ਇਹਦਾ ਫੋਨ ਤੇ ਹੋਊਗਾ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਮੂੰਹੋਂ ਚੌਗੀ ਆ, 97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਥਣਾਂ ਦੇ ਵਿੱਚ ਗਿੱਠ ਗਿੱਠ ਦੀ ਵਿੱਥੀ ਪਈ ਆ। ਸੋ ਲੇਵਾ ਦੇਖੋ ਨੇੜੇ ਤੋਂ, ਸੋਹਣਾ ਸਾਫ ਸੁਥਰਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।